ਕੁਝ ਦਿਨ ਪਹਿਲਾਂ ਤੁਹਾਨੂੰ ਇੱਕ ਖਬਰ ਦਿਖਾਈ ਸੀ, ਜਿਸ ਵਿੱਚ ਕਿ ਇੱਕ ਚੋਟੀ ਦੀ ਖਿਡਾਰਨ ਜਿਹੜੀ ਸੀਗੀ ਖੇਤਾਂ ਵਿੱਚ ਫੀਸ ਦੇ ਲਈ ਝੋਨਾ ਲਗਾਉਂਦੀ ਹੋਈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੋ ਸਾਲਾਂ 'ਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਜਦਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਔਰ ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ ਜੇ ਈ ਈ, ਨੀਟ, ਯੂ ਪੀ ਐਸ ਸੀ ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਨੇ।
ਨੀਟ ਔਰ ਜੇਈ ਲਈ ਸਪੈਸ਼ਲ ਕੋਚਿੰਗ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਫੀਸ ਦੇ ਲਈ ਝੋਨਾ ਲਗਾਉਂਦੀ ਹੋਈ ਦੇਖੀ ਗਈ ਸੀ। ਉਸ ਤੋਂ ਬਾਅਦ Dainik Savera ਤੇ ਖਬਰ ਦਿਖਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਅੱਜ ਵਿਧਾਨ ਸਭਾ speaker Kultar Singh Sandhwan ਉਸ ਧੀ ਦੇ ਘਰ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵਕਤ ਵੇਖ ਸਕਦੇ ਹੋ ਤਸਵੀਰਾਂ ਤੁਸੀਂ, ਅ, ਜਿੱਥੇ ਕਿ ਇਸ ਵਕਤ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਜਿਹੜਾ ਉਹਨਾਂ ਦਾ ਪਰਿਵਾਰ ਹੈ, ਉਹ ਇਸ ਵਕਤ ਬੈਠਾ ਹੋਇਆ ਹੈ। ਤਮਾਮ ਮੈਡਲਸ ਜਿਹੜੇ ਨੇ ਉਹ ਦਿਖਾਏ ਜਾ ਰਹੇ ਨੇ ਅਤੇ ਨਾਲ ਦੀ ਨਾਲ ਗੱਲ ਕੀਤੀ ਜਾਵੇ ਤਾਂ ਜੋ ਸਰਟੀਫਿਕੇਟਸ ਵਗੈਰਾ ਨੇ, ਉਹ ਇੱਥੇ ਕੁਲਤਾਰ ਸਿੰਘ ਸੰਧਵਾਂ ਨੂੰ ਦਿਖਾਏ ਜਾ ਰਹੇ ਨੇ। ਵੇਖ ਸਕਦੇ ਹੋ, ਮੈਡਲਾਂ ਦਾ ਢੇਰ ਲੱਗਿਆ ਹੋਇਆ ਹੈ, ਟਰੋਫੀਜ਼ ਦਾ ਢੇਰ ਲੱਗਿਆ ਹੋਇਆ ਹੈ, ਪਰ ਮਹਿਜ ਆਪਣੀ ਫੀਸ ਦੇ ਲਈ ਇਸ ਬੱਚੀ ਨੂੰ ਖੇਤ ਦੇ ਵਿੱਚ ਝੋਨਾ ਤੱਕ ਲਗਾਉਣਾ ਪਿਆ ਸੀਗਾ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਉਸ ਬੇਟੀ ਦੇ ਡਾਕੂਮੈਂਟਸ ਇਸ ਵਕਤ ਵੇਖ ਰਹੇ ਨੇ। ਤਾਂ ਤਸਵੀਰਾਂ ਫਰੀਦਕੋਟ ਦੇ ਪਿੰਡ ਜੀਤਗਿੱਲ ਦੀਆਂ ਨੇ, ਜਿੱਥੇ ਕਿ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਨੇ ਅਤੇ ਇਸ ਵਕਤ ਵੇਖ ਸਕਦੇ ਹੋ ਤਸਵੀਰ ਤੁਸੀਂ, ਵੀਰਪਾਲ ਕੌਰ ਇਸ ਬੇਟੀ ਦਾ ਨਾਮ ਹੈ, ਜਿੱਥੇ ਕਿ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਹੋਏ ਨੇ, ਪਰਿਵਾਰ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਇਸ ਵਕਤ ਜਿਹੜੀ ਹੈਗੀ ਹੈ ਅ, ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਪਰਿਵਾਰ ਨਾਲ ਗੱਲਬਾਤ ਕੀਤੀ ਹੈ ਅਤੇ
ਬੇਟਾ ਇਹ
ਜੋ ਇਹਨਾਂ ਦਾ ਖਰਚਾ ਵਗੈਰਾ ਉਹ ਸਾਰਾ ਇਹਨਾਂ ਵੱਲੋਂ ਚੱਕੇ ਜਾਣ ਦੀ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ।
ਜਿਹੜੀ ਇੰਟਰਨੈਸ਼ਨਲ ਓਲੰਪਿਕ ਵਗੈਰਾ ਵਾਸਤੇ ਹੈ ਮੈਂ ਖਿਆਲ ਕੁਝ ਹਨਾ, ਉਹ ਓਲੰਪਿਕ ਵਿੱਚ ਮਿਲਦੀ, ਬਾਕੀ ਪਤਾ ਕਰ ਲਾਂਗੇ ਕੋਈ ਪਾਲਿਸੀ ਤੇਰੀ ਆਉਂਦੀ ਹੋਈ ਫਿਰ ਜ਼ਰੂਰ ਉਹ, ਪਰ ਜੌਬ ਦੇ ਕਾਬਲ ਬਣ ਜਾ, ਠੀਕ ਹੈ?
ਹਾਂਜੀ।
ਆਪਦੀ ਪੜ੍ਹ ਕੇ ਅ, ਪੂਰੀ ਤਿਆਰੀ ਕਰ। ਪਟਿਆਲੇ ਦਾ ਬੜਾ ਕੁਛ ਹੈ, ਠੀਕ ਹੈ?
ਹਾਂਜੀ।
ਤਿਆਰੀ ਕਰ, ਪੀਸੀਐਸ ਕਰ, ਠੀਕ ਹੈ? ਹੋ ਸਕਦਾ ਤੂੰ ਐਸਡੀਐਮ ਹੀ ਲੱਗ ਜਾਏ, ਠੀਕ ਹੈ?
ਹਾਂਜੀ।
ਤੋ ਤਕੜੀ ਹੋ ਕੇ ਬ- ਪੜ੍ਹਾਈ ਤੇ ਫੋਕਸ ਰੱਖਣਾ ਹੈ, ਫੋਕਸ ਇਹ ਰੱਖਣਾ ਵੀ ਸਿਵਲ ਸਰਵਿਸ ਕਰਨੀ ਹੈ। ਸਪੋਰਟਸ ਮੈਂ ਸਪੋਰਟ ਦਾ ਕੋਟਾ ਹੁੰਦਾ ਉਹਦੇ 'ਚ, ਠੀਕ ਹੈ?
ਹਾਂਜੀ।
ਸੋ ਉਹਦਾ ਫ- ਫਾਇਦਾ ਹੋ ਜਾਊਗਾ ਤੈਨੂੰ, ਪਰ ਬਸ ਆਪਦੀ ਪੜ੍ਹਾਈ ਪੂਰੀ ਚੰਗੀ ਤਰ੍ਹਾਂ ਕਰ ਲੈ। ਤੇਰੀ ਪੜ੍ਹਾਈ ਤੇ ਕੋਈ ਅੜਿੱਕਾ ਨਹੀਂ ਮੈਂ ਨਹੀਂ ਪੈਣ ਦਿੰਦਾ, ਠੀਕ ਹੈ? ਤੂੰ ਸਮਝ ਮੇਰੀ ਕੁੜੀ ਹੈ, ਠੀਕ ਹੈ?
ਜੀ
ਹਾਂ, ਕੁਲਤਾਰ ਸਿੰਘ ਸੰਧਵਾਂ ਨੇ ਜਿਹੜੀ ਗੱਲਬਾਤ ਆ ਉਹ ਕੀਤੀ ਆ ਅ, ਬੇਟੀ ਦੇ ਨਾਲ ਅ, ਗੱਲਬਾਤ ਵੀ ਕਰਾਂਗੇ।
ਜੀ ਸੰਧਵਾਂ ਸਾਹਿਬ, ਕਿ- ਅ, ਕਿਸ ਪਹੁੰਚੇ ਹੋ ਬੇਟੀ ਦੇ ਘਰੇ, ਕਿਸ ਤਰੀਕੇ ਦੇ ਹਾਲਾਤ ਨੇ, ਕਿਸ ਤਰੀਕੇ ਮਦਦ ਕੀਤੀ ਜਾਵੇ?
ਤੇ ਦੇਖੋ, ਅ, ਸ- ਅ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਵੱਲੋਂ ਜਿਹੜੀ ਚਲਾਈ ਵੀ ਮੁਹਿੰਮ ਹੈ, ਉਹਦੇ 'ਚ ਅ, ਭਗਵੰਤ ਮਾਨ ਜੀ ਵੀ ਨਾਲ ਲੱਗੇ ਆ। ਅਸੀਂ ਸਾਰੇ ਸਾਡੇ ਜਿਹੜੇ ਮੰਤਰੀ ਸਾਹਿਬਾਨ ਹੈ, ਸਾਰੇ ਅ, ਮਤਲਬ ਐਮ ਐਲ ਏ ਸਾਹਿਬਾਨ ਆ, ਪੰਜਾਬ ਸਰਕਾਰ ਵੀ ਲੱਗੀ ਹੋਈ ਆ। ਸਾਡਾ ਜਿਹੜਾ ਮੇਨ ਫੋਕਸ ਹੈ ਉਹ ਇਹ ਹੈ ਵੀ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਕੇ ਜ਼ਿੰਦਗੀ ਜਿਉਣ ਯੋਗ ਬਣਾਉਣਾ, ਵਧੀਆ ਸਿਹਤ ਸਹੂਲਤਾਂ ਦੇ ਕੇ। ਬਹੁਤ ਵਧੀਆ ਖਿਡਾਰੀ ਹੈ ਬੱਚੀ ਵੀਰਪਾਲ ਕੌਰ, ਅ, ਅਜਿੱਤ ਗਿੱਲ ਪਿੰਡ ਤੋਂ ਸਾਡੇ ਤੋਂ, ਤੇ ਸਾਡਾ ਹੀ ਪਿੰਡ ਹੈ ਇਹ। ਤੇ ਇਹ ਵਿਚਾਰੀ ਆਪਦੀ ਫੀਸ ਭਰਨ ਵਾਸਤੇ ਇਹਨੂੰ ਝੋਨਾ ਲਾਉਣਾ ਪੈ ਰਿਹਾ। ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਪਰ ਮਤਲਬ ਅਸੀਂ ਇੰਨੇ ਜੋਗੇ ਤਾਂ ਹੈਗੇ ਹਾਂ ਵੀ ਅਸੀਂ ਆਪਦੀ ਕੁੜੀ ਦੀ ਫੀਸ ਭਰ ਸਕੀਏ। ਸੋ ਇਹ ਮੇਰੀ ਬੇਟੀ ਆ, ਮੈਂ ਇਹਦੀ ਫੀਸ ਭਰੂੰਗਾ ਜੀ।
ਤਾਂ ਬਿਲਕੁਲ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਇਸ ਵਕਤ ਇੱਥੇ ਅ, ਪਹੁੰਚੇ ਹੋਏ ਨੇ, ਤਾਂ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ Dainik Savera ਵੱਲੋਂ ਇਹ ਖਬਰ ਜਿਹੜੀ ਦਿਖਾਈ ਗਈ ਸੀ ਤੇ ਅੱਜ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਪੂਰਾ ਖਰਚਾ ਜਿਹੜਾ ਹੈਗਾ ਇਸ ਬੇਟੀ ਦਾ ਉਠਾਉਣ ਦੇ ਲਈ ਗੱਲ ਜਿਹੜੀ ਹੈਗੀ ਹੈ ਉਹ ਕਹੀ ਹੈ। ਫਿਲਹਾਲ ਵੇਖਦੇ ਆ ਕਿ ਇਸ ਬੇਟੀ ਨੂੰ ਹੋਰ ਕੋਈ ਸਮੱਸਿਆ ਨਾ ਹੋਵੇ, ਇਸ ਨੂੰ ਲੈ ਕੇ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਅ, ਤਾਂ ਇਸ ਵਕਤ ਵੀਰਪਾਲ ਸਾਡੇ ਨਾਲ ਮੌਜੂਦ ਹੈ। ਵੀਰਪਾਲ, ਅੱਜ ਕੁਲਤਾਰ ਸਿੰਘ ਸੰਧਵਾਂ ਇੱਥੇ ਪਹੁੰਚੇ ਸੀਗੇ, ਕਿਸ ਤਰੀਕੇ ਦੀ ਗੱਲਬਾਤ ਹੋਈ ਹੈ? ਉਹ ਕਹਿੰਦੇ ਸੀ ਸਰ ਵੀ ਮੇਰੀ ਧੀ ਵਰਗੀ ਹੈ, ਧੀ ਬਣਾ ਕੇ ਰੱਖਾਂਗੇ।
ਹਾਂਜੀ, ਪਹਿਲਾਂ ਤਾਂ ਉਹ ਸਾਡੇ ਘਰ ਆਏ, ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹ ਸਾਡੇ ਏਡੇ ਛੋਟੇ ਜਿਹੇ ਘਰ ਵਿੱਚ ਆਏ, ਤਾਂ ਮੈਂ ਉਹਨਾਂ ਦੀ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਆ ਕੇ ਮਿਲਣ ਦੀ ਕੋਸ਼ਿਸ਼ ਕਰੀ। ਸੈਕਿੰਡਲੀ, ਉਹ ਮੈਨੂੰ ਕਹਿ ਕੇ ਗਏ ਨੇ ਕਿ ਅਗਰ ਮੈਂ ਸਟੱਡੀ ਕਰਨਾ ਚਾਹੁੰਦੀ ਹਾਂ ਤਾਂ ਮੈਂ ਮੇਰੀ ਸਟੱਡੀ ਦਾ ਖਰਚਾ ਮਤਲਬ ਕਿ ਪੇ ਕਰਨਗੇ। ਹਾਂਜੀ।
ਠੀਕ ਹੈ, ਉਮੀਦ ਲੱਗ ਰਹੀ ਹੈ ਹੁਣ ਕੁਛ ਵੀ ਕਿਤੇ ਨਾ ਕਿਤੇ ਸਹਾਇਤਾ ਹੋਊਗੀ ਤਾਂ ਅੱਗੇ ਚੰਗੇ ਵੱਲ ਨੂੰ ਹੋ ਸਕਦਾ?
ਹਾਂਜੀ, ਉਹ ਕਹਿ ਕੇ ਗਏ ਨੇ ਕਿ ਮੈਂ ਅਗਰ ਇੱਕ ਚੰਗੇ ਲੈਵਲ ਦੀ ਸਟੱਡੀ ਕਰ ਸਕਦੀ ਹਾਂ ਤਾਂ ਉਹ ਮੇਰਾ ਖਰਚਾ ਪੇ ਕਰਨਗੇ, ਬਟ ਮੈਨੂੰ ਐਵੇਂ ਲੱਗਦਾ ਸੀਗਾ, ਮੈਨੂੰ ਉਮੀਦ ਸੀਗੀ ਕਿ ਸ਼ਾਇਦ ਉਹ ਮੇਰੇ ਲਈ ਕੋਈ ਅਗਰ ਮੈਨੂੰ ਕੋਈ ਜੋਬ ਪ੍ਰੋਵਾਈਡ ਕਰਵਾ ਦਿੰਦੇ ਤਾਂ ਮੈਂ ਅੱਗੇ ਅਗਰ ਮਤਲਬ ਕਿ ਉਹ ਮੇਰੇ ਇੱਕ ਸਾਲ ਦੀ ਸਟੱਡੀ ਦਾ ਖਰਚਾ ਦੇ ਰਹੇ ਨੇ, ਅਗਰ ਮੈਂ ਹੋਰ ਅੱਗੇ ਪੜ੍ਹਨਾ ਹੁੰਦਾ, ਅਗਰ ਮੇਰੇ ਕੋਲ ਕੋਈ ਚੰਗੀ ਜੋਬ ਹੁੰਦੀ ਤਾਂ ਮਤਲਬ ਮੈਂ ਇੱਕ ਚੰਗਾ ਖੇਡ ਵੀ ਸਕਦੀ ਸੀ ਅਤੇ ਮੈਂ ਅੱਗੇ ਪੜ੍ਹ ਵੀ ਸਕਦੀ ਸੀ।
ਠੀਕ ਮਾਤਾ ਜੀ, ਲੱਗ ਰਿਹਾ ਕੋਈ ਹੁਣ ਕੁਲਤਾਰ ਸਿੰਘ ਸੰਧਵਾਂ ਆਏ ਸੀ ਵੀ ਕੋਈ ਹੁਣ ਠੀਕ ਹੋ ਜੂ ਸਾਰਾ ਕੁਝ?
ਹਾਂਜੀ, ਇੰਨੀ ਉਮੀਦ ਆ ਜੀ, ਜੇ ਕੋਈ ਨੌਕਰੀ ਦੇ ਜਾਂਦੇ ਬੱਚੀ ਨੂੰ, ਚੱਲ ਸੌਖੀ ਜ਼ਿੰਦਗੀ ਨਿਕਲ ਜਾਂਦੀ ਸਾਡੀ, ਨਾਲ ਸਾਡੀ ਬੱਚੀ ਦੀ ਨਿਕਲ ਜਾਂਦੀ।
ਕਹਿੰਦੇ ਕਿ ਵੀ ਅਸੀਂ ਪੜ੍ਹਾਉਣ ਦਾ ਖਰਚਾ ਚੱਕਾਂਗੇ, ਪੜ੍ਹ ਲਿਖ ਕੇ ਵੱਡਾ ਅਫਸਰ ਬਣ ਸਕਦੇ ਕੱਲ੍ਹ ਨੂੰ।
ਕੱਲ੍ਹ ਨੂੰ ਆਂਦੇ ਆ ਵੀ ਵੱਡਾ ਅਫਸਰ ਬਣ ਜੂਗਾ, ਵੀ ਲਿਖੇ ਪੜ੍ਹੇ ਵਧੀਆ, ਜ਼ਿੰਦਗੀ ਫੇਰ ਬਣੂਗੀ ਇਹਦੀ।
ਹਾਂਜੀ ਸਰ, ਆਏ ਕਿ ਆਏ ਮੰਤਰੀ ਸਾਹਿਬ ਅੱਜ, ਕੁਛ ਲੱਗਿਆ?
ਹਾਂਜੀ ਹਾਂਜੀ ਹਾਂਜੀ, ਕੁਛ ਕੀ ਲੱਗਿਆ ਜੀ, ਮੰਤਰੀ ਸਾਹਿਬ ਆਏ, ਜੀ ਆਇਆਂ ਨੂੰ। ਅਸੀਂ ਬਹੁਤ ਬਹੁਤ ਧੰਨਵਾਦ ਆ, ਸਾਡੇ ਗਰੀਬ ਘਰੇ ਵੀ ਕਿਸੇ ਮੰਤਰੀ ਦਾ ਪੈਰ ਪਿਆ, ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਪਿੱਛੇ। ਪਰ ਗੱਲ ਇਉਂ ਆ ਜੀ ਵੀ ਜਿਹੜੀ ਸਾਡੀ ਬੱਚੀ ਦੀ ਮਿਹਨਤ ਆ ਜਾਂ ਸਾਡੀ ਮਿਹਨਤ ਆ, ਅਜੇ ਉਸ ਮਿਹਨਤ ਦਾ ਸਹੀ ਮਾਇਨੇ ਮੁੱਲ ਨਹੀਂ ਪਿਆ ਜੀ ਸਾਡੀ। ਜੇ ਅੱਜ ਸਾਡੀ ਬੱਚੀ ਨੂੰ ਕੋਈ ਵੀ ਨੌਕਰੀ ਜੋਬ ਦਾ ਕੋਈ ਸਾਧਨ ਕਰ ਜਾਂਦੇ ਤਾਂ ਬਹੁਤ ਬਹੁਤ ਧੰਨਵਾਦ ਸੀ। ਪਰ ਸਾਡੀ ਅੱਜ ਵੀ ਮੰਗ ਆ ਵੀ ਸਾਡੇ ਮੰਤਰੀ ਸਾਹਿਬ ਆਏ, ਸਾਡੀ ਬਾਂਹ ਫੜੀ, ਸਾਨੂੰ ਇਹਨਾਂ 'ਤੇ ਮਾਣ ਹੋਊਗਾ। ਸਾਡੀ ਬੱਚੀ ਨੂੰ ਕਹਿੰਦੇ ਪੜ੍ਹਨ ਲਿਖਣ ਦਾ ਖਰਚਾ ਦੇਵਾਂਗੇ, ਲੱਖ ਰੁਪਈਆ ਮਾਲੀ ਸਹਾਇਤਾ ਕਰ ਚੱਲੇ ਹਾਂ, ਇਹਦਾ ਖਰਚਾ ਅਸੀਂ ਅੱਗੇ ਤੋਂ ਚੁੱਕਾਂਗੇ। ਜੇ ਪੂਰਾ ਪੜ੍ਹਦੀ ਆ ਤੇ ਇਹਨੂੰ ਅਸੀਂ ਨੌਕਰੀ ਜਿਹੜੀ ਇਹਦੇ ਹੱਕ ਦੀ ਹੋਈ ਉਹ ਅਸੀਂ ਦੇਵਾਂਗੇ।
ਹੁਣ ਲੱਖ ਰੁਪਏ ਵੀ ਦੇ ਕੇ ਗਏ ਆ?
ਹਾਂਜੀ, ਲੱਖ ਰੁਪਈਆ ਐਲਾਨ ਕਰਕੇ ਗਏ ਆ ਵੀ ਅਸੀਂ ਲੱਖ ਰੁਪਈਆ ਇਹਨੂੰ ਮਾਲੀ ਸਹਾਇਤਾ ਦੇਵਾਂਗੇ, ਜਿਹੜੀ ਇਹਦੀ ਫੀਸ ਆ ਉਹਦਾ ਖਰਚਾ ਅਸੀਂ ਆਪ ਚੁੱਕਾਂਗੇ।
ਠੀਕ ਹੈ, ਬਿਲਕੁਲ। ਇਹ ਪਰਿਵਾਰ ਜਿਹੜਾ ਸੀਗਾ ਸਾਡੇ ਨਾਲ ਵੀਰਪਾਲ ਦਾ ਪਰਿਵਾਰ ਹੈ ਅਤੇ ਕੁਲਤਾਰ ਸਿੰਘ ਸੰਧਵਾਂ ਜਿਹੜੇ ਇੱਥੇ ਪਹੁੰਚੇ ਸੀਗੇ ਵਿਸ਼ੇਸ਼ ਤੌਰ ਤੇ ਅੱਜ। ਤਾਂ ਤੁਹਾਨੂੰ ਦੱਸ ਦਈਏ, ਤੁਹਾਨੂੰ ਖਬਰ ਦਿਖਾਈ ਸੀ ਜਿਸ ਵਿੱਚ ਕਿ ਵੀਰਪਾਲ ਨਾਮ ਦੀ ਇੱਕ ਬੇਟੀ ਜਿਹੜੀ ਹੈਗੀ ਹੈ ਖੇਤਾਂ ਵਿੱਚ ਫੀਸ ਦੇ ਲਈ ਝੋਨਾ ਲਗਾਉਣ ਲਈ ਮਜਬੂਰ ਸੀਗੀ। ਤਾਂ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਪੂਰਾ ਖਰਚਾ ਚੱਕਣ ਦੀ ਗੱਲ ਜਿਹੜੀ ਹੈਗੀ ਉਹਨਾਂ ਨੇ ਕਹੀ ਹੈ, ਨਾਲ ਦੀ ਨਾਲ ਲੱਖ ਰੁਪਇਆ ਮਾਲੀ ਸਹਾਇਤਾ ਦੇਣ ਦਾ ਐਲਾਨ ਉਹਨਾਂ ਨੇ ਕੀਤਾ ਹੈ। ਤਾਂ ਫਿਲਹਾਲ ਵੇਖਦੇ ਹਾਂ ਕਿ ਵੀਰਪਾਲ ਕਦੋਂ ਆਪਣੇ ਪੈਰਾਂ ਤੇ ਖੜੀ ਹੋ ਕੇ ਦੇਸ਼ ਦੀ ਸੇਵਾ ਦੇ ਲਈ ਜੋ ਉਹਨਾਂ ਜਜ਼ਬਾ ਹੈਗਾ ਉਹ ਕਿਸ ਤਰੀਕੇ ਦਾ ਅੱਗੇ ਜਾ ਕੇ ਸਾਹਮਣੇ ਆਉਂਦਾ ਹੈ। ਪਿੰਡ ਜੀਤਗਿੱਲ ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।